ਅੱਜ ਮੈਂ ਬਣਾ ਰਹੀ ਹਾਂ ਪੰਜਾਬੀ ਸਟਾਈਲ ਪਿਆਜ਼ ਟਮਾਟਰ ਦੀ ਨਾ ਬਹੁਤ ਹੀ ਸਵਾਦ ਸਬਜ਼ੀ। ਜਦੋਂ ਕਦੇ ਘਰ ਦੇ ਵਿੱਚ ਕੋਈ ਦਾਲ ਸਬਜ਼ੀ ਨਾ ਹੋਵੇ ਜਾਂ ਦਾਲ ਸਬਜ਼ੀ ਖਾਣ ਦਾ ਮਨ ਨਾ ਕਰਦਾ ਹੋਵੇ ਜਾਂ ਕੋਈ ਵੀ ਘਰ ਆ ਜਾਵੇ ਤੇ ਕਦੇ ਨਾ ਬਹੁਤ ਜਲਦੀ ਹੁੰਦੀ ਆ, ਭੁੱਖ ਲੱਗੀ ਹੁੰਦੀ, ਤਾਂ ਤੁਸੀਂ ਇਹ ਸਬਜ਼ੀ ਨਾ ਇੱਕ ਵਾਰੀ ਬਣਾਇਓ, ਤੁਹਾਨੂੰ ਬਿਲਕੁਲ ਪਨੀਰ ਦੀ ਸਬਜ਼ੀ ਦੀ ਫੀਲਿੰਗ ਆਊਗੀ ਤੇ ਤੁਸੀਂ ਵਾਰ-ਵਾਰ ਬਣਾਓਗੇ। ਇਹ ਸਬਜ਼ੀ ਬਣਾਉਣ ਲਈ ਜੀ ਇੱਥੇ ਮੈਂ ਲਏ ਆ ਪੰਜ ਪਿਆਜ਼। ਪਿਆਜ਼ ਮੈਂ ਚੰਗੀ ਤਰ੍ਹਾਂ ਛਿੱਲ ਕੇ ਨੇ ਇਹਨਾਂ ਨੂੰ ਪਹਿਲਾਂ ਹੀ ਸਾਫ਼ ਕਰ ਲਿਆ ਸੀ ਤੇ ਪਿਆਜ਼ਾਂ ਨੂੰ ਨਾ ਆਪਾਂ ਮੋਟੇ ਪੀਸਾਂ ਦੇ ਵਿੱਚ ਕੱਟ ਲੈਣਾ ਹੈ। ਤੇ ਨਾਲ ਹੀ ਇੱਥੇ ਲਏ ਆ ਪਿਆ ਲਾਲ ਰੰਗ ਦੇ ਨਾ ਮੈਂ ਪੰਜ ਟਮਾਟਰ। ਟਮਾਟਰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀ ਤੇ ਫਿਰ ਇਹਨਾਂ ਨੂੰ ਵੀ ਨਾ ਆਪਾਂ ਮੋਟੇ ਪੀਸਾਂ ਦੇ ਵਿੱਚ ਇਸ ਤਰ੍ਹਾਂ ਕੱਟ ਲੈਣਾ ਹੈ। ਤੇ ਪੰਜ ਹਰੀਆਂ ਮਿਰਚਾਂ ਲਈਆਂ ਜੀ। ਇਹ ਹਰੀਆਂ ਮਿਰਚਾਂ ਨਾ ਬਿਲਕੁਲ ਵੀ ਕੌੜੀਆਂ ਨਹੀਂ ਹੈਗੀਆਂ ਤੇ ਇਹਨਾਂ ਦੇ ਨਾਲ ਨਾ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਤੇ ਅੱਜ ਗਈ ਸੀ ਮੈਂ ਦੀਦੀ ਘਰ ਤੇ ਦੀਦੀ ਕਹਿੰਦੇ ਨਾ ਪਲੀਜ਼ ਮੈਨੂੰ ਪਿਆਜ਼ ਟਮਾਟਰ ਦੀ ਸਬਜ਼ੀ ਬਣਾ ਕੇ ਦੇ, ਤੇਰੀ ਸਬਜ਼ੀ ਬਹੁਤ ਹੀ ਸਵਾਦ ਹੁੰਦੀ ਹੈ। ਤੇ ਚਲੋ ਮੈਂ ਕਿਹਾ ਬਣਾਉਂਦੀ ਹਾਂ ਤੇ ਉਹਨਾਂ ਨੇ ਮੇਰੇ ਮਤਲਬ ਮਦਦ ਲਈ ਉਹਨਾਂ ਨੇ ਬਣਾਈ ਤੇ ਮੈਂ ਉਹਨਾਂ ਨੂੰ ਦੱਸਿਆ। ਫਰਾਈ ਪੈਨ ਦੇ ਵਿੱਚ ਇੱਥੇ ਮੈਂ ਪਾ ਲਿਆ ਜੀ ਪਹਿਲਾਂ ਤੇਲ, ਤਿੰਨ ਵੱਡੇ ਚਮਚ ਸਰੋਂ ਦਾ। ਜਿਵੇਂ ਹੀ ਤੇਲ ਗਰਮ ਹੋ ਗਿਆ ਨਾ ਤੇ ਉਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਮੋਟੇ ਕੱਟੇ ਹੋਏ ਪਿਆਜ਼। ਪਿਆਜ਼ ਪਾ ਕੇ ਨਾ ਉਹਨਾਂ ਨੂੰ ਆਪਾਂ ਡੇਢ ਕੁ ਮਿੰਟ ਭੁੰਨਣਾ ਹੈ। ਜਿਵੇਂ ਜਿਵੇਂ ਭੁੰਨਦੇ ਜਾਵਾਂਗੇ ਨਾ ਪਿਆਜ਼ ਇਕੱਲੇ ਇਕੱਲੇ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਆਪਾਂ ਇਹਨਾਂ ਨੂੰ ਮੋਟਾ ਕੱਟ ਕੇ ਤਿਆਰ ਕੀਤਾ ਹੈ। ਜਿਵੇਂ ਪਿਆਜ਼ਾਂ ਦਾ ਰੰਗ ਨਾ ਹਲਕਾ ਗੁਲਾਬੀ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਕੱਟੇ ਹੋਏ ਟਮਾਟਰ। ਟਮਾਟਰ ਪਾ ਕੇ ਨਾ ਆਪਾਂ ਜ਼ਿਆਦਾ ਨਹੀਂ ਪਕਾਉਣਾ, ਇੱਕ ਤੋਂ ਡੇਢ ਮਿੰਟ ਹੋਰ ਪਕਾ ਲਵਾਂਗੇ। ਯਾਨੀ ਕਿ ਟੋਟਲ ਪਿਆਜ਼ ਤੇ ਟਮਾਟਰਾਂ ਜਿਹੜੇ ਮੈਂ ਤਿੰਨ ਕੁ ਮਿੰਟ ਪਾਏ ਪਕਾਏ ਆ ਤੇ ਬਹੁਤ ਹੀ ਘੱਟ ਅੱਗ ਤੇ ਇਹਨਾਂ ਨੂੰ ਇਹਨਾਂ ਨੂੰ ਭੁੰਨਿਆ ਹੈ। ਇਹਦੇ ਵਿੱਚੋਂ ਨਾ ਅੱਧਾ ਹਿੱਸਾ ਆਪਾਂ ਪਿਆਜ਼ ਤੇ ਟਮਾਟਰਾਂ ਦਾ ਸਾਈਡ ਤੇ ਪਲੇਟ ਦੇ ਵਿੱਚ ਕੱਢ ਲੈਣਾ ਹੈ ਤੇ ਜਿਹੜੇ ਬਾਕੀ ਹੋਏ ਬਚੇ ਹੋਏ ਪਿਆਜ਼ ਟਮਾਟਰ ਆ ਨਾ, ਉਹਨਾਂ ਦੇ ਵਿੱਚ ਆਪਾਂ ਪਾਉਣੇ ਆ ਜੀ ਮਸਾਲੇ ਤੜਕੇ ਵਾਲੇ, ਅਦਰਕ, ਲਸਣ ਤੇ ਕੁਛ ਆਪਾਂ ਖੜੇ ਮਸਾਲਿਆਂ ਦੀ ਵਰਤੋਂ ਕਰਾਂਗੇ। ਤੇ ਤੜਕਾ ਮੈਂ ਸਾਈਡ ਨੂੰ ਕਰ ਲਿਆ ਜੀ। ਉਹਦੇ ਵਿੱਚ ਮੈਂ ਪਾ ਦਿੱਤੀਆਂ ਤਿੰਨ ਵੱਡੇ ਸਾਈਜ਼ ਦੀਆਂ ਲਸਣ ਦੀਆਂ ਕਲੀਆਂ ਤੇ ਇੱਕ ਇੰਚ ਅਦਰਕ ਦਾ ਟੁਕੜਾ, ਅੱਧਾ ਚਮਚ ਜੀਰਾ ਤੇ ਦੋ ਤੇਜ਼ ਪੱਤੇ ਪਾ ਕੇ ਨਾ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਕਿ ਆਪਣਾ ਜਿਹੜਾ ਇਹਦੇ ਨਾਲੋਂ ਤੇਲ ਵੀ ਅਲੱਗ ਹੋ ਜਾਵੇ ਤੇ ਬਿਲਕੁਲ ਨਰਮ ਹੋ ਜਾਵੇ। ਤੜਕਾ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਜੀ ਫਿਰ ਆਪਾਂ ਗੈਸ ਕਰ ਦੇਣਾ ਬੰਦ ਤੇ ਤੜਕੇ ਨੂੰ ਨਾ ਬਿਲਕੁਲ ਠੰਡਾ ਕਰਨਾ ਹੈ। ਤੁਹਾਨੂੰ ਜਲਦੀ ਹੈ ਤੁਸੀਂ ਪੱਖੇ ਨੀਚੇ ਰੱਖ ਕੇ ਕਰ ਸਕਦੇ ਹੋ, ਤੁਹਾਡੇ ਕੋਲੇ ਟਾਈਮ ਹੈਗਾ ਤਾਂ ਤੁਸੀਂ ਉਸ ਤਰ੍ਹਾਂ ਛੱਡ ਕੇ ਵੀ ਇਹਨੂੰ ਕਰ ਸਕਦੇ ਹੋ। ਗਰਮੀ ਦਾ ਮੌਸਮ ਆ, ਗਰਮੀ ਦੇ ਮੌਸਮ ਦੇ ਵਿੱਚ ਨਾ ਇਹ ਸਬਜ਼ੀ ਬਣਾ ਕੇ ਦੇਖੋ, ਬਹੁਤ ਹੀ ਸਵਾਦ ਲੱਗਦੀ ਹੈ। ਜਿਵੇਂ ਤੜਕਾ ਠੰਡਾ ਹੋ ਗਿਆ ਨਾ, ਉਹਦੇ ਵਿੱਚ ਤੇਜ਼ ਪੱਤੇ ਜਿਹੜੇ ਆਪਾਂ ਬਾਹਰ ਕੱਢ ਦਿੰਦੇ ਹਾਂ ਤੇ ਇਹਨੂੰ ਆਪਾਂ ਕਰ ਲੈਣਾ ਜੀ ਗ੍ਰਾਈਂਡ। ਤੇ ਬਚੇ ਹੋਏ ਤੇਲ ਦੇ ਵਿੱਚ ਤੁਹਾਨੂੰ ਜ਼ਰੂਰਤ ਲੱਗਦੀ ਹੈ ਤੁਸੀਂ ਹੋਰ ਤੇਲ ਪਾ ਲੈਣਾ ਹੈ ਤੇ ਮੈਨੂੰ ਇੱਥੇ ਤੇਲ ਦੀ ਨਹੀਂ ਜ਼ਰੂਰਤ ਪਈ ਜੀ। ਤੇ ਉਹ ਸਬਜ਼ੀਆਂ ਵਾਲਾ ਤੇਲ ਹੀ ਜਿਹੜਾ ਰਹਿ ਗਿਆ ਸੀ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਜੀਰਾ ਤੇ ਥੋੜ੍ਹੀ ਜਿਹੀ ਹਿੰਗ ਪਾ ਕੇ ਉਹਨੂੰ ਹਲਕਾ ਜਿਹਾ ਭੁੰਨ ਲਿਆ ਤੇ ਫਿਰ ਉਹਦੇ ਵਿੱਚ ਮੈਂ ਪਾ ਰਹੀ ਹਾਂ ਪਿਊਰੀ, ਯਾਨੀ ਕਿ ਜੋ ਆਪਾਂ ਤੜਕੇ ਵਾਲੀ ਪਿਊਰੀ ਬਣਾ ਕੇ ਗ੍ਰੇਵੀ ਤਿਆਰ ਕੀਤੀ ਹੈ ਉਹ ਪਾ ਦੇਣੀ ਆ। ਉਹ ਪਾ ਕੇ ਆਪਾਂ ਮਿਕਸ ਕਰ ਲਵਾਂਗੇ। ਇਹ ਜਿਹੜੀ ਪਿਊਰੀ ਨਾ ਆਪਣੀ ਪਹਿਲਾਂ ਤਰ੍ਹਾਂ ਪਹਿਲਾਂ ਹੀ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਿਆ ਹੋਇਆ, ਪਕਾਇਆ ਹੋਇਆ, ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਇੱਥੇ ਨਾ ਮੈਂ ਇਹਦੇ ਵਿੱਚ ਮਿਕਸੀ ਦਾ ਜਾਰ ਆ ਜਿਹੜਾ ਉਹਨੂੰ ਵੀ ਚੰਗੀ ਤਰ੍ਹਾਂ ਧੋ ਕੇ ਨਾ ਇਹਦੇ ਵਿੱਚ ਪਾਣੀ ਪਾ ਦਿੱਤਾ ਹੈ, ਯਾਨੀ ਕਿ ਕੱਪ ਦਾ ਚੌਥਾ ਹਿੱਸਾ ਪਾਣੀ ਪਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਪਕਾ ਲਵਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ।
ਇਹਦੇ ਵਿੱਚ ਮੈਂ ਪਾਇਆ ਜੀ ਧਨੀਆ ਪਾਊਡਰ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਤੇ ਨਮਕ। ਸਾਰੇ ਮਸਾਲੇ ਨਾ ਘਰ ਦੇ ਬੇਸ਼ੱਕ ਮਸਾਲੇ ਹੀ ਆਪਾਂ ਵਰਤਨੇ ਆ। ਇਹਨਾਂ ਦੇ ਵਿੱਚ ਹੀ ਨਾ ਸਬਜ਼ੀ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਰੀਅਲੀ ਤੁਸੀਂ ਬਣਾ ਕੇ ਦੇਖਿਓ, ਤੁਹਾਨੂੰ ਬਿਲਕੁਲ ਹੀ ਸ਼ਾਹੀ ਪਨੀਰ ਵਰਗੀ ਫੀਲਿੰਗ ਆਊਗੀ ਕਿ ਤੁਸੀਂ ਪਨੀਰ ਦੀ ਸਬਜ਼ੀ ਖਾ ਰਹੇ ਹੋ। ਤੇ ਮਸਾਲੇ ਪਾ ਕੇ ਨਾ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਪਕਾ ਲੈਣਾ ਹੈ। ਮਸਾਲਿਆਂ ਨੂੰ ਇੱਥੇ ਧਿਆਨ ਦੇ ਨਾਲ ਪਕਾਉਣਾ ਹੈ ਜੀ। ਤੇ ਫਿਰ ਆਪਾਂ ਇਹਦੇ ਵਿੱਚ ਨਾ ਜੋ ਆਪਾਂ ਹਰੀਆਂ ਮਿਰਚਾਂ ਪਾ ਕੇ ਰੱਖਿਆ ਸੀ, ਸੌਰੀ ਕੱਟ ਕੇ ਰੱਖੀਆਂ ਸੀ, ਉਹ ਪਾ ਦੇਣੀਆਂ ਹੈ। ਹਰੀਆਂ ਮਿਰਚਾਂ ਪਾ ਕੇ ਨਾ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਇੱਕ ਤੋਂ ਡੇਢ ਮਿੰਟ ਪਕਾਵਾਂਗੇ। ਨਾਲ ਹੀ ਨਾ ਜਿਹੜੀ ਗ੍ਰੇਵੀ ਉਹ ਵੀ ਆਪਣੀ ਇੱਥੇ ਵੇਖੋ ਕਾਫੀ ਥਿੱਕ ਹੋ ਗਈ ਹੈ ਤੇ ਇਹਦੇ ਉੱਪਰ ਦੀ ਸਾਰਾ ਤੇਲ ਆ ਜਿਹੜਾ ਦਿਖਣ ਲੱਗ ਗਿਆ ਤੇ ਗ੍ਰੇਵੀ ਕਿੰਨੀ ਵਧੀਆ ਲੱਗ ਰਹੀ ਹੈ। ਤੇ ਮਸਾਲੇ ਵੀ ਚੰਗੀ ਤਰ੍ਹਾਂ ਮੈਂ ਪਕਾ ਲਿਆ ਜੀ। ਗ੍ਰੇਵੀ ਦੇ ਵਿੱਚ ਮੈਂ ਇਸ ਲਈ ਪਹਿਲਾਂ ਪਾਣੀ ਪਾਇਆ ਸੀ ਕਿ ਜਿਹੜੇ ਮਸਾਲੇ ਆ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਬਹੁਤ ਹੀ ਜ਼ਰੂਰੀ ਹੈ। ਤੇ ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਿੱਤਾ ਜੀ। ਕੱਪ ਦੇ ਚੌਥੇ ਹਿੱਸੇ ਤੋਂ ਵੀ ਮੈਂ ਇੱਥੇ ਅੱਧੇ ਪਾਣੀ ਦੀ ਹੋਰ ਵਰਤੋਂ ਕੀਤੀ ਆ। ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਦੇਖੋ ਤੜਕਾ ਆਪਣਾ ਬਿਲਕੁਲ ਬਣ ਕੇ ਤਿਆਰ ਆ। ਤੇ ਫਿਰ ਇਹਦੇ ਵਿੱਚ ਜੋ ਸਾਈਡ ਤੇ ਕੱਢ ਕੇ ਰੱਖੇ ਸੀ ਪਿਆਜ਼ ਟਮਾਟਰ ਆਪਾਂ ਉਹ ਪਾ ਦੇਣੇ ਆ। ਥੋੜ੍ਹੀ ਜਿਹੀ ਨਾ ਗ੍ਰੇਵੀ ਆ ਜਿਹੜੀ ਇੱਥੇ ਆਪਾਂ ਰੱਖਾਂਗੇ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਲੱਗਣਾ ਚਾਹੀਦਾ ਕਿ ਗਿੱਲਾਪਨ ਜਾਂ ਜ਼ਿਆਦਾ ਆਪਾਂ ਸੁਕਾਉਣੀ ਨਹੀਂ ਗੀ, ਤੇ ਨਹੀਂ ਤੇ ਜਿਹੜੀ ਸਬਜ਼ੀ ਹੈ ਨਾ ਫਿਰ ਖਾਣ ਦੇ ਵਿੱਚ ਸਵਾਦ ਨਹੀਂ ਬਣਦੀ। ਵੇਖੋ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤੀਆਂ ਤੇ ਹਰੀਆਂ ਮਿਰਚਾਂ ਕਿੰਨੀਆਂ ਵਧੀਆ ਲੱਗਦੀਆਂ ਵਿੱਚ ਦੇਖਣ ਨੂੰ। ਫਿਰ ਇਹਨੂੰ ਕੱਢ ਆਪਾਂ ਨਾ ਢੱਕ ਕੇ ਦੋ ਤੋਂ ਤਿੰਨ ਮਿੰਟ ਪਕਾ ਲਵਾਂਗੇ। ਪਕਾਉਣ ਤੋਂ ਬਾਅਦ ਦੇਖੋ ਸਾਰਾ ਤੇਲ ਵੀ ਅਲੱਗ ਹੋ ਗਿਆ ਤੇ ਸਬਜ਼ੀ ਦੇ ਵਿੱਚ ਨਾ ਬਿਲਕੁਲ ਹੀ ਉਹ ਕਹਿੰਦੇ ਚਿੱਲੀ ਪਨੀਰ ਵਰਗੀ ਦੇਖਣ ਨੂੰ ਉਸ ਤਰ੍ਹਾਂ ਦੀ ਲੱਗਦੀ ਆ। ਉੱਪਰ ਪਾ ਦੇਣਾ ਜੀ ਫਰੈਸ਼ ਹਰਾ ਧਨੀਆ, ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਤੇ ਗੈਸ ਕਰ ਦੇਣਾ ਆਪਾਂ ਬੰਦ ਤੇ ਗਰਮਾ ਗਰਮ ਇਹਨੂੰ ਸਰਵ ਕਰੋ। ਚੌਲਾਂ ਦੇ ਨਾਲ ਖਾਓ, ਰੋਟੀ ਦੇ ਨਾਲ ਖਾਓ, ਪਰਾਠੇ ਦੇ ਨਾਲ ਖਾਓ, ਨਾਨ ਦੇ ਨਾਲ ਖਾਓ, ਪੂੜੀਆਂ ਦੇ ਨਾਲ ਖਾਓ ਜਾਂ ਫਿਰ ਭਟੂਰਿਆਂ ਦੇ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੀ ਹੈ। ਰੈਸਪੀ ਵਧੀਆ ਲੱਗੀ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ। ਮਿਲਦੇ ਨਵੀਂ ਰੈਸਪੀ ਦੇ।